ਆਪਣਾ ਭਾਰਤ ਦੇਸ਼ ਕਹਿਣ ਨੂੰ ਤਰੱਕੀ ਕਰ ਰਿਹਾ, ਸੱਚ ਨੂੰ ਤਰੱਕੀ ਬਹੁਤ ਕਰ ਰਿਹਾ, ਪਰ ਇਹ ਤਰੱਕੀ ਕਿਹੋ ਜਿਹੀ ਕਰ ਰਿਹਾ? ਦਿਨੋਂ ਦਿਨ ਗਰੀਬ ਦਾ ਤੇ ਅਮੀਰ ਦਾ ਪਾੜਾ ਵੱਧ ਰਿਹਾ। ਗਰੀਬ ਦੀਆਂ ਰਹਿਣ ਨੂੰ ਝੁੱਗੀਆਂ ਤੇ ਅਮੀਰਾਂ ਦੇ ਰਹਿਣ ਨੂੰ ਬਿਲਡਿੰਗਾਂ ਬਣ ਰਹੀਆਂ ਨੇ। ਇਹ ਕਿਹੋ ਜਿਹਾ ਸਮਾਜਵਾਦ ਹੈ? ਜਦੋਂ ਦਾ ਪੂੰਜੀਵਾਦ 1991 ਦਾ ਸ਼ੁਰੂ ਹੋਇਆ, ਤਰੱਕੀ ਬਹੁਤ ਹੋ ਰਹੀ ਹੈ, ਪਰ ਗਰੀਬ ਤੇ ਅਮੀਰ ਦਾ ਪਾੜਾ ਬਹੁਤ ਵੱਧ ਗਿਆ। ਅੰਬਾਨੀ ਵੀ ਇੱਕ ਇੰਡੀਅਨ ਹੈ, ਭਾਰਤੀ ਨਾਗਰਿਕ ਹੈ, ਤੇ ਇੱਕ ਆਮ ਬੰਦਾ ਵੀ ਇੱਕ ਭਾਰਤੀ ਨਾਗਰਿਕ ਹੈ। ਦੋਵਾਂ ਦੇ ਰਹਿਣ ਸਹਿਣ 'ਚ ਬਹੁਤ ਫਰਕ ਹੈ। ਇਸੇ ਫਰਕ ਨੂੰ ਦਰਸਾਉਂਦੀ ਅੱਜ ਦੀ ਇੱਕ ਕਹਾਣੀ ਪੇਸ਼ ਕਰਨ ਲੱਗਾ, ਜੋ ਗੌਰ ਨਾਲ ਸੁਣਿਆ ਜੇ। ਇੱਕ ਛੋਟਾ ਕਿਸਾਨ ਸੀ, ਉਹ ਦਿਨ ਰਾਤ ਆਪਣੇ ਛੋਟੇ ਜਿਹੇ ਖੇਤ ਵਿੱਚ ਮਿਹਨਤ ਕਰਦਾ ਰਹਿੰਦਾ, ਪਰ ਦੁਨੀਆ ਦਾ ਢਿੱਡ ਪਾਲਣ ਵਾਲਾ ਆਪ ਭੁੱਖਾ ਰਹਿੰਦਾ। ਇੱਕ ਦਿਨ ਉਹਨੇ ਆਪਣੇ ਪਿੰਡ ਵਾਲੇ ਸਾਧ ਦੇ ਕੋਲ ਦੋ ਔਰਤਾਂ ਖੜ੍ਹੀਆਂ ਵੇਖੀਆਂ ਤਾਂ ਉਹ ਉੱਥੇ ਖੜ੍ਹ ਗਿਆ ਉਹਨਾਂ ਨੂੰ ਸੁਣਨ ਵਾਸਤੇ। ਜਦੋਂ ਉਹ ਬੋਲਣ ਲੱਗੀਆਂ ਤਾਂ ਉਹ ਬੜੇ ਧਿਆਨ ਨਾਲ ਉਹਨਾਂ ਨੂੰ ਸੁਣਨ ਲੱਗਾ।
ਬਾਬਾ ਜੀ, ਅੱਜ ਦਾ ਪ੍ਰਸ਼ਾਦਾ ਮੇਰੇ ਵੱਲ ਖਾਇਆ ਜੇ, ਮੈਂ ਬੜੇ ਰੀਝ ਨਾਲ ਤਿਆਰ ਕੀਤਾ। ਤੁਹਾਡੇ ਮਨਪਸੰਦ ਦੀ ਗੋਭੀ ਦੀ ਸਬਜ਼ੀ ਵਿੱਚ ਪਨੀਰ ਵੀ ਮੈਂ ਗੋਭੀ ਦੇ ਪਾਇਆ ਜੇ।
ਨਹੀਂ ਭੈਣਾ, ਬਾਬਾ ਜੀ ਪ੍ਰਸ਼ਾਦਾ ਅੱਜ ਦਾ ਸਾਡੇ ਘਰ ਖਾਣਗੇ। ਮੈਂ ਵੀ ਪ੍ਰਸ਼ਾਦਾ ਤਿਆਰ ਕੀਤਾ, ਤੂੰ ਐਵੇਂ ਆਪਣੇ ਨੰਬਰ ਨਾ ਬਹੁਤੀ ਬਣਾ।
ਇਹ ਸੁਣ ਕੇ ਉਹ ਕਿਸਾਨ ਇਹ ਸੋਚਣ ਲੱਗਾ ਕਿ ਮੈਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ, ਮੈਨੂੰ ਦੋ ਵਕਤ ਦੀ ਰੋਟੀ ਨਹੀਂ ਮਿਲਦੀ, ਇਹ ਬਾਬਾ ਚੋਪੜੀਆਂ ਖਾਂਦਾ, ਚਲੋ ਆਪਾਂ ਵੀ ਬਾਬਾ ਹੀ ਬਣਦੇ ਹਾਂ। ਅਤੇ ਦੂਜੇ ਦਿਨ ਉਹ ਪਿੰਡ ਦੇ ਬਾਹਰ ਬਾਹਰ ਇੱਕ ਥੜ੍ਹੇ 'ਤੇ ਬਹਿ ਗਿਆ ਅਤੇ ਸੋਚਣ ਲੱਗਾ ਕੋਈ ਤਾਂ ਆਏਗਾ। ਬੜਾ ਟਾਈਮ ਵਹਿੰਦਾ ਰਿਹਾ, ਅਖੀਰ ਨੂੰ ਸ਼ਾਮ ਪੈ ਗਈ, ਕੋਈ ਨਾ ਆਇਆ। ਉਹ ਸੋਚਣ ਲੱਗਾ ਮੇਰੀ ਕਿੰਨੀ ਮਾੜੀ ਕਿਸਮਤ ਏ, ਮੈਂ ਵੀ ਤਾਂ ਬਾਬਾ ਹੀ ਬਣਿਆ ਨਾ, ਮੇਰੇ ਕੋਲ ਕੋਈ ਆ ਨਹੀਂ ਰਿਹਾ।
ਸੁਣੋ ਜੀ, ਹੁਣ ਤਾਂ ਘਰ ਚੱਲੋ। ਆ ਬਾਬਾ ਪੂਣਾ ਆਪਣੇ ਵੱਸ ਦੀ ਨਹੀਂ ਜੇ। ਆਪਾਂ ਤੇ ਮਿੱਟੀ ਨਾਲ ਮਿੱਟੀ ਹੋ ਕੇ ਰੋਟੀ ਖਾਣ ਜੋਗੇ ਆਂ, ਤੁਸੀਂ ਕਿੱਧਰ ਦੇ ਬਾਬੇ ਬਣ ਗਏ ਹੋ? ਮੈਂ ਕਹਿੰਦੀ
ਮੈਂ ਸਵੇਰ ਦਾ ਉਡੀਕਣ ਡਿਆਂ, ਕੋਈ ਵੀ ਨਹੀਂ ਆਇਆ। ਕੀ ਫਰਕ ਏ ਮੇਰੇ 'ਚ ਤੇ ਉਸ ਬਾਬੇ 'ਚ? ਮੈਨੂੰ ਤੂੰ ਦੱਸ ਦੇ, ਸਾਡਾ 'ਚ ਫਰਕ ਹੈ ਕੀ? ਜ਼ਰਾ ਦੱਸ ਕਹਾਣੀ।
ਉਹ ਬਾਬਾ ਸ਼ੁਰੂ ਤੋਂ ਹੀ ਮੰਦਰ 'ਚ ਰਹਿੰਦਾ ਹੈ। ਮੰਦਰ ਦੇ ਵਿੱਚ ਲੋਕੀ ਵਿਸ਼ਵਾਸ ਕਰਕੇ ਰੱਬ ਦੀ ਪੂਜਾ ਕਰਨ ਜਾਂਦੇ ਨੇ। ਹਰੇਕ ਨੂੰ ਲਾਲਚ ਕਿ ਪ੍ਰਮਾਤਮਾ ਮੈਨੂੰ ਕੁਝ ਨਾ ਕੁਝ ਦੇ ਦੇ, ਤਾਂ ਇਹਦਾ ਹੀ ਫਾਇਦਾ ਉਸ ਬਾਬੇ ਨੇ ਚੁੱਕਿਆ। ਉਹਨੇ ਇਹਨਾਂ ਔਰਤਾਂ ਨੂੰ ਆਪਣੇ ਮਗਰ ਲਾ ਲਿਆ। ਜੋ ਉਹ ਕਹਿੰਦਾ ਉਹ ਇਹ ਮੰਨ ਲੈਂਦੀਆਂ ਨੇ। ਉਹ ਇਹਨਾਂ ਲਈ ਰੱਬ ਹੈ, ਤਾਂ ਇਹ ਉਹਨਾਂ ਨੂੰ ਭੋਜਨ ਦਿੰਦੀਆਂ ਨੇ। ਤੂੰ ਉਹਨਾਂ ਲਈ ਰੱਬ ਨਹੀਂ ਹੋ ਸਕਦਾ ਮੇਰੇ ਖਸਮਾ।
ਆਜੋ ਆਪਾਂ ਸਾਰੇ ਪ੍ਰਣ ਕਰੀਏ, ਇਹਨਾਂ ਵਿਹਲੜਾਂ ਨੂੰ ਆਪਾਂ ਸਮਾਜ ਚੋਂ ਬਾਹਰ ਕੱਢ ਦਈਏ ਤੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਉਹਨਾਂ ਦੇ ਬਣਦੇ ਮੁਆਵਜ਼ੇ ਦਈਏ, ਬਣਦੀਆਂ ਫਸਲਾਂ ਦੇ ਰੇਟ ਦਈਏ। ਆਓ ਪ੍ਰਣ ਕਰੀਏ।